ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਪਾਵਨ ਦਰਬਾਰ ਸਜਿਆ ਹੋਇਆ ਹੈ ਖਡੂਰ ਸਾਹਿਬ ਵਿਖੇ। ਧੰਨ ਭਾਈ ਬਾਲਾ ਜੀ ਕਥਾ ਸਰਵਣ ਕਰਵਾ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਨਮ ਕਥਾ ਨੂੰ ਲੈ ਕੇ ਸਮੂਹ ਸੰਗਤਾਂ ਦੇ ਵਿੱਚ ਬਹੁਤ ਬੇਅੰਤ ਖੁਸ਼ੀ ਹੈ। ਚਰਨਾਂ ਵਿੱਚ ਬਿਰਾਜਮਾਨ ਹਨ ਧੰਨ ਬਾਬਾ ਬੁੱਢਾ ਜੀ, ਜਿਨ੍ਹਾਂ ਨੂੰ ਉੱਚੀ ਜਗ੍ਹਾ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਨੂੰ ਉੱਚੀ ਜਗ੍ਹਾ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਅਤੇ ਧੰਨ ਭਾਈ ਬਾਲਾ ਜੀ, ਉਹਨਾਂ ਨੂੰ ਵੀ ਆਸਣ ਵਿਛਾ ਕੇ ਉੱਚੀ ਜਗ੍ਹਾ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਭਾਈ ਪਾਰੋ ਜੀ, ਧੰਨ ਭਾਈ ਧਿੰਗਾ ਜੀ ਮੁਖੀ ਸਿੱਖ ਹਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ। ਧੰਨ ਭਾਈ ਜੀਵਾ ਜੀ, ਜੋ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਅਤੇ ਲਿਖਣ ਵਾਲੇ ਭਾਈ ਪੈੜਾ ਮੋਖਾ ਜੀ ਸੁਲਤਾਨਪੁਰ ਦੇ ਰਹਿਣ ਵਾਲੇ, ਉਹ ਵੀ ਆਪਣਾ ਸਾਰੀ ਸਮੱਗਰੀ ਲੈ ਕੇ, ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਹੋਏ। ਸਮੂਹ ਸਿੱਖ ਸੰਗਤਾਂ ਭਰੇ ਦੀਵਾਨ ਵਿੱਚ ਸਜੀਆਂ ਹੋਈਆਂ ਹਨ। ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ। ਉਸ ਸਮੇਂ ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਮਨ ਹੀ ਮਨ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਆਗਿਆ ਦਿਓ ਤਾਂ ਕਿ ਚੱਲ ਰਹੀ ਲੜੀਵਾਰ ਕਥਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਹ ਆਪ ਜੀ ਨੂੰ ਸਰਵਣ ਕਰਵਾ ਸਕਾਂ। ਉਸ ਸਮੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਭਾਈ ਬਾਲਾ ਜੀ ਦੀ ਬੇਨਤੀ ਨੂੰ ਮੰਨਦੇ ਹੋਏ ਇਸ਼ਾਰਾ ਕੀਤਾ ਕਿ ਭਾਈ ਬਾਲਾ ਜੀ, ਆਪ ਜੀ ਕਿਰਪਾ ਕਰੋ, ਮੇਰੇ ਗੁਰੂ ਨਾਨਕ ਦੀ ਚੱਲ ਰਹੀ ਲੜੀਵਾਰ ਕਥਾ ਨੂੰ ਆਪ ਜੀ ਮੈਨੂੰ ਤੇ ਹੋਰ ਸਾਰੀਆਂ ਸਿੱਖ ਸੰਗਤਾਂ ਨੂੰ ਸਰਵਣ ਕਰਵਾਓ। ਗੁਰੂ ਜੀ ਤੋਂ ਆਗਿਆ ਲੈ ਕੇ ਧੰਨ ਭਾਈ ਬਾਲਾ ਜੀ ਨੇ ਕਥਾ ਇਉਂ ਆਰੰਭ ਕੀਤੀ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਸੁਲਤਾਨਪੁਰ ਲੋਧੀ ਆ ਗਏ ਹਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਉਂਕਿ ਕੁਛ ਸਮਾਂ ਪਹਿਲਾਂ ਧੰਨ ਬੇਬੇ ਨਾਨਕੀ ਜੀ ਦੀ ਸ਼ਾਦੀ ਹੋਈ ਸੀ। ਭਾਈਆ ਜੈ ਰਾਮ ਜੀ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ। ਸੋ ਤਲਵੰਡੀ ਤੋਂ ਹੁਕਮ ਹੋਇਆ ਪਿਤਾ ਜੀ ਦਾ ਤੇ ਰਾਏ ਬੁਲਾਰ ਜੀ ਨੇ ਬੇਨਤੀ ਕੀਤੀ ਕਿ ਆਪ ਜੀ ਜਾਓ, ਭੈਣ ਜੀ ਨੂੰ ਲੈ ਕੇ ਆਓ ਜੋ ਹੁਣੇ ਪਹਿਲਾਂ ਵਿਆਹ ਹੋਇਆ ਸੀ। ਰਾਏ ਬੁਲਾਰ ਜੀ ਦੀ ਬੇਨਤੀ ਮੰਨ ਕੇ, ਪਿਤਾ ਜੀ ਦੀ ਆਗਿਆ ਮੰਨ ਕੇ, ਮਾਤਾ ਜੀ ਦੀ ਆਗਿਆ ਲੈ ਕੇ ਸੁਲਤਾਨਪੁਰ ਲੋਧੀ ਆਏ ਹਨ ਤੇ ਇੱਥੇ ਬੜੇ ਪਿਆਰ ਦੇ ਨਾਲ ਰਹਿਣ ਲੱਗੇ ਨੇ। ਸੋ ਇੱਥੇ ਆਏ ਜਦੋਂ ਧੰਨ ਬੇਬੇ ਨਾਨਕੀ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ। ਭਾਈਆ ਜੈ ਰਾਮ ਜੀ ਨੂੰ ਮੱਥਾ ਟੇਕਣ ਹੀ ਲੱਗੇ ਸਨ ਕਿ ਉਹਨਾਂ ਨੇ ਹੱਥ ਪਕੜ ਲਏ ਕਿ ਤੁਸੀਂ ਸਾਡੇ ਵੱਡੇ ਹੋ, ਗੁਰੂ ਜੀ ਹੋ, ਸਾਡੇ ਰਿਸ਼ਤੇਦਾਰੀਆਂ ਦੀ ਇੰਨੀ ਜ਼ਿਆਦਾ ਸਾਨੂੰ ਸਮਝ ਨਹੀਂ, ਆਪ ਜੀ ਕਿਰਪਾ ਕਰੋ, ਇੱਥੇ ਤੁਹਾਡਾ ਘਰ ਹੈ, ਆਪ ਜੀ ਇੱਥੇ ਹੀ ਰਹੋ, ਸਤਸੰਗਤ ਕਰੋ, ਨਾਮ ਜਪੋ। ਸੋ ਇਸ ਤਰ੍ਹਾਂ ਆਪ ਜੀ ਨੇ ਸਾਰਾ ਪ੍ਰਸੰਗ ਸਰਵਣ ਕੀਤਾ ਹੈ। ਬਾਲਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਅੱਜ ਜੋ ਪ੍ਰਸੰਗ ਆ ਰਿਹਾ ਹੈ ਉਹ ਪ੍ਰਸੰਗ ਹੈ ਮੋਦੀ ਖਾਨੇ ਦਾ। ਤੇ ਭਾਈ ਬਾਲਾ ਜੀ ਕਹਿਣ ਲੱਗੇ ਕਿ ਹੇ ਸੱਚੇ ਪਾਤਸ਼ਾਹ ਜੀ, ਕਈ ਦਿਨ ਸਤਿਗੁਰੂ ਜੀ ਉੱਥੇ ਸੁਲਤਾਨਪੁਰ ਲੋਧੀ ਵਿਖੇ ਵਿਹਲੇ ਰਹੇ ਤਾਂ ਕਿ ਇੱਕ ਦਿਨ ਬੀਬੀ ਨਾਨਕੀ ਜੀ ਨੂੰ ਕਿਹਾ ਕਿ ਸਾਡਾ ਇੱਥੇ ਵਿਹਲੇ ਬਹਿਣਾ ਰਹਿਣਾ ਚੰਗਾ ਨਹੀਂ ਹੈ। ਲੋਕ ਕਹਿਣ ਲੱਗੇ ਕਿ ਭੈਣ ਦੇ ਘਰ ਵਿਹਲਾ ਭਾਈ ਬੈਠਾ ਹੈ, ਭਰਾਤਾ ਬੈਠਾ ਹੈ। ਇਹ ਸੁਣ ਕੇ ਬੇਬੇ ਨਾਨਕੀ ਜੀ ਨੇ ਪਤੀ ਜੈ ਰਾਮ ਜੀ ਨਾਲ ਸਲਾਹ ਕੀਤੀ ਕਿ ਸਤਿਗੁਰਾਂ ਦੀ ਤੀਬਰ ਇੱਛਾ ਹੈ ਕਿ ਕੋਈ ਕੰਮਕਾਰ ਕੀਤਾ ਜਾਵੇ, ਸੋ ਤੁਸੀਂ ਸੋਚ ਸਮਝ ਕੇ ਕਿਸੇ ਕੰਮ ਵਿੱਚ ਪਾ ਦਿਓ। ਤਦ ਭਾਈਆ ਜੈ ਰਾਮ ਜੀ ਨੇ ਸੋਚ ਸਮਝ ਕੇ ਸਤਿਗੁਰਾਂ ਨੂੰ ਕਿਹਾ, ਜੇਕਰ ਨਵਾਬ ਦੇ ਮੋਦੀ ਖਾਨੇ ਦਾ ਕੰਮ ਆਪ ਜੀ ਸੰਭਾਲ ਸਕਦੇ ਹੋ ਤਾਂ ਮੈਂ ਹੁਣੇ ਹੀ ਜਾ ਕੇ ਲੈ ਦਿੰਦਾ ਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਸਭ ਕਾਰਜ ਉਹ ਕਰਤਾਰ ਕਰੇਗਾ, ਆਪੇ ਹੀ ਨਿਭਾਵੇਗਾ, ਤੁਸੀਂ ਕਿਸੇ ਕਿਸਮ ਦੀ ਚਿੰਤਾ ਨਾ ਕਰੋ।
ਤਾਂ ਭਾਈਆ ਜੈ ਰਾਮ ਜੀ ਦੌਲਤ ਖਾਂ ਨਵਾਬ ਦੇ ਪਾਸ ਲੈ ਗਏ। ਨਵਾਬ ਸਤਿਗੁਰਾਂ ਦਾ ਦਰਸ਼ਨ ਕਰਦਿਆਂ ਹੀ ਸ਼ਰਧਾਵਾਨ ਹੋ ਗਿਆ ਹੈ ਤੇ ਜੈ ਰਾਮ ਦੀ ਗੱਲ ਸੁਣ ਕੇ ਕਹਿਣ ਲੱਗਾ ਕਿ ਇਹ ਬਾਲਕ ਬੜਾ ਹੁਸ਼ਿਆਰ ਨਜ਼ਰ ਆਉਂਦਾ ਹੈ ਤੇ ਸੱਚਮੁੱਚ ਮੋਦੀ ਖਾਨੇ ਦਾ ਕੰਮ ਚੰਗੀ ਤਰ੍ਹਾਂ ਨਿਭਾਵੇਗਾ। ਇਹ ਕਹਿ ਕੇ ਇੱਕ ਪੁਸ਼ਾਕ ਔਰ 1000 ਰੁਪਈਆ ਦੇ ਕੇ ਮੋਦੀ ਖਾਨੇ ਦਾ ਕੰਮ ਸੌਂਪ ਦਿੱਤਾ। ਸੋ ਗੁਰੂ ਜੀ ਨੇ ਉਸ 1000 ਰੁਪਏ ਦਾ ਸੌਦਾ ਬੇਅੰਤ ਗਿਣਤੀ ਵਿੱਚ ਪਾ ਲਿਆ ਔਰ ਜੋ ਕੋਈ ਆਵੇ ਸਭ ਨੂੰ ਦੇਣਾ ਆਰੰਭ ਕਰ ਦਿੱਤਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਭੀੜ ਭੜੱਕਾ ਹੀ ਲੱਗਾ ਰਹੇ। ਦੁਕਾਨ ਪਰ ਲੋਕਾਂ ਦੀ ਆਵਾਜਾਈ ਔਰ ਵਟਕ ਦੇਖ ਕੇ ਬੀਬੀ ਨਾਨਕੀ ਜੀ ਭਾਈਆ ਜੈ ਰਾਮ ਜੀ ਨੂੰ ਕਹਿਣ ਲੱਗੇ ਕਿ ਹੁਣ ਇਹਨਾਂ ਦਾ ਵਿਆਹ ਕਰ ਦੇਣਾ ਚਾਹੀਏ, ਕਿਉਂਕਿ ਹੁਣ ਇਹ ਚੋਖੀ ਖੱਟੀ ਕਮਾਈ ਕਰਨ ਲੱਗ ਪਏ ਹਨ। ਅੱਗੋਂ ਜੈ ਰਾਮ ਜੀ ਨੇ ਕਿਹਾ ਕਿ ਕਾਹਲੀ ਕਰਨ ਦੀ ਲੋੜ ਨਹੀਂ, ਹੁਣ ਇਹ ਕਾਰੇ ਵਿਹਾਰੇ ਲੱਗ ਗਏ ਹਨ ਤੇ ਆਪੇ ਵਿਆਹ ਹੋ ਜਾਵੇਗਾ। ਹੇ ਸਤਿਗੁਰੂ, ਜਦ ਮੈਂ ਇਸ ਪ੍ਰਕਾਰ ਦੀ ਭੀੜ ਭਾੜ ਦੇਖੀ ਤਾਂ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਚਲੋ ਆਪਣੇ ਘਰ ਚੱਲੀਏ, ਇਸ ਧੰਦੇ ਵਿੱਚੋਂ ਆਪਾਂ ਕੀ ਲੈਣਾ ਹੈ? ਜੇ ਸਾਰਾ ਦਿਨ ਧੰਦੇ ਵਿੱਚ ਹੀ ਫਸੇ ਰਹਿਣਾ ਹੈ ਤਾਂ ਆਪਣਾ ਘਰ ਮਾੜਾ ਸੀ, ਉੱਥੇ ਚੱਲ ਕੇ ਵਾਹੀ ਕਰਨ ਲੱਗ ਪਵਾਂਗੇ। ਤਾਂ ਸਤਿਗੁਰਾਂ ਨੇ ਕਿਹਾ, ਭਾਈ ਬਾਲਾ, ਉਦਾਸ ਨਾ ਹੋ, ਉਸ ਕਰਤਾਰ ਦੇ ਰੰਗ ਦੇਖੀ ਚੱਲ। ਅਸਾਂ ਕਿਹੜਾ ਇਹੋ ਹੀ ਕੰਮ ਕਰਨਾ ਹੈ, ਕੁਝ ਦਿਨ ਹੋਰ ਗੁਜ਼ਰਾਨ ਕਰ, ਅਸਾਂ ਤੇ ਜੋ ਕੁਝ ਕਰਨਾ ਹੈ ਉਹ ਹੀ ਕਰਨਾ ਹੈ।
ਔਰ ਤੈਨੂੰ ਵੀ ਨਾਲ ਹੀ ਰੱਖਣਾ ਹੈ। ਮੈਂ ਸੁਣ ਕੇ ਸਤ ਬਚਨ ਕਿਹਾ ਤੇ ਫੇਰ ਉਸੇ ਸੌਦੇ ਪੱਤੇ ਵਿੱਚ ਹੀ ਲੱਗ ਗਿਆ। ਉਪਰੰਤ ਸਤਿਗੁਰੂ ਜੀ ਦੀ ਉਪਮਾ ਸੁਣ ਸੁਣ ਕੇ ਮੰਗਤਿਆਂ ਦੀ ਭੀੜ ਹੀ ਲੱਗੀ ਰਹਿੰਦੀ ਸੀ ਤੇ ਬੇਅੰਤ ਮੰਗਤੇ ਆਉਣ ਲੱਗ ਪਏ ਔਰ ਗੁਰੂ ਜੀ ਸਭ ਨੂੰ ਅੰਨ ਦੇਣਾ ਤੋਲ ਤੋਲ ਦੇਈ ਜਾਣ। ਜੇ ਕੋਈ ਕੁਝ ਦੇ ਜਾਵੇ ਤਾਂ ਲੈ ਲੈਣ, ਜੇ ਕੋਈ ਨਾ ਦੇਵੇ ਤਾਂ ਨਾ ਲੈਣ, ਉਸ ਦਾ ਵੀ ਭਲਾ ਮੰਗਦੇ ਸਨ। ਤਲਵੰਡੀ ਵਿੱਚੋਂ ਵੀ ਕਈ ਮੰਗਤੇ ਆਏ ਤੇ ਮਨ ਇੱਛਤ ਪਦਾਰਥ ਪਾ ਕੇ ਤਲਵੰਡੀ ਵਿੱਚ ਜਾ ਕੇ ਬੜੀ ਉਪਮਾ ਕਰਨ ਲੱਗੇ। ਰਾਏ ਬੁਲਾਰ ਤਾਂ ਸਤਿਗੁਰਾਂ ਦੀ ਉਸਤਤ ਸੁਣ ਕੇ ਬੜਾ ਪ੍ਰਸੰਨ ਹੋਇਆ ਔਰ ਮਹਿਤਾ ਕਲਿਆਣ ਦਾਸ ਜੀ ਇਹ ਸੁਣ ਕੇ ਕਿ ਹੁਣੇ ਉਹਨਾਂ ਨੇ ਬੜਾ ਰੁਪਇਆ ਖੱਟਿਆ ਹੈ, ਕਿਤੇ ਬੇਅਰਥ ਹੀ ਨਾ ਗਵਾਈ ਜਾਵੇ, ਫੌਰਨ ਹੀ ਸੁਲਤਾਨਪੁਰ ਆ ਪਹੁੰਚੇ। ਜਦ ਕਲਿਆਣ ਦਾਸ ਜੀ ਨੂੰ ਹੱਟੀ ਦੇ ਨੇੜੇ ਆਇਆ ਦੇਖਿਆ, ਤਦ ਸਤਿਗੁਰਾਂ ਨੇ ਅੱਗੋਂ ਉੱਠ ਕੇ ਚਰਨਾਂ 'ਤੇ ਪ੍ਰਣਾਮ ਕੀਤਾ ਤੇ ਮੈਂ ਵੀ ਪ੍ਰਣਾਮ ਕਰਕੇ ਸੁੱਖ ਸਾਂਦ ਪੁੱਛੀ ਤੇ ਮੰਜਾ ਡਾਹ ਕੇ ਬਹਾ ਦਿੱਤਾ। ਉਪਰੰਤ ਮਹਿਤਾ ਕਲਿਆਣ ਦਾਸ ਜੀ ਪੁੱਛਣ ਲੱਗੇ ਕਿ ਤੁਹਾਨੂੰ ਇੱਥੇ ਆਇਆਂ ਬਹੁਤ ਚਿਰ ਹੋ ਗਿਆ ਹੈ, ਸੁਣਾਓ ਕਿੰਨੀ ਕੁ ਕਮਾਈ ਕੀਤੀ ਜੇ? ਗੁਰੂ ਜੀ ਨੇ ਕਿਹਾ ਕਿ ਜੈਸੇ ਆਉਂਦਾ ਹੈ ਤੈਸੇ ਚਲਾ ਜਾਂਦਾ ਹੈ, ਅਸਾਂ ਕੋਈ ਜਮ੍ਹਾਂ ਨਹੀਂ ਕੀਤਾ, ਕੋਈ ਮਾਇਆ ਸਾਡੇ ਕੋਲ ਨਹੀਂ ਹੈ। ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਸਪੁੱਤਾਂ ਦਾ ਕੰਮ ਇਹ ਹੁੰਦਾ ਹੈ ਕਿ ਧਨ ਖੱਟ ਕਮਾ ਕੇ ਤੇ ਸੰਭਾਲਣ, ਪਰ ਤੁਸਾਂ ਇੰਨੇ ਚਿਰ ਦੀ ਇੱਕ ਕੌਡੀ ਵੀ ਨਹੀਂ ਜੋੜੀ। ਤੇ ਨਾਲ ਮੇਰੇ ਵੱਲ ਦੇਖ ਕੇ ਕਹਿਣ ਲੱਗੇ, ਬਾਲਾ ਤੂੰ ਤਾਂ ਸਿਆਣਾ ਬਿਆਣਾ ਹੈ, ਕੁਝ ਜਮ੍ਹਾਂ ਤਾਂ ਕਰਨਾ ਸੀ, ਹੋਰ ਤਾਂ ਕਿਤੇ ਰਿਹਾ, ਜੋ ਕੁਝ ਮੇਰੇ ਘਰੋਂ ਗਵਾਇਆ ਸਾਜੇ ਓਨਾ ਹੀ ਦੇ ਦਿੰਦੇ। ਮੈਨੂੰ ਤਾਂ ਫਿਕਰ ਇਹ ਹੈ ਕਿ ਹੁਣ ਇਹ ਜਵਾਨ ਹੋ ਗਿਆ ਹੈ, ਜਦ ਕੱਲ੍ਹ ਨੂੰ ਵਿਆਹ ਹੋ ਜਾਵੇਗਾ ਤਾਂ ਉਸ ਪਰਾਈ ਧੀ ਨੂੰ ਕੀ ਖੱਟ ਕੇ ਖਵਾਏਗਾ। ਇਸ ਪ੍ਰਕਾਰ ਧਨ ਜੋੜਨ ਦੇ ਹੋਰ ਬੇਅੰਤ ਹੀ ਗੁਣ ਦੱਸੇ ਤੇ ਕਿਹਾ, ਜੇ ਤੁਸੀਂ ਮੈਨੂੰ ਨਹੀਂ ਦੇ ਸਕਦੇ ਤਾਂ ਆਪਣਾ ਗੁਜ਼ਾਰਾ ਕਰਨ ਲਈ ਹੀ ਵੱਖ ਰੱਖੀ ਜਾਓ, ਧਨ ਨੂੰ ਜਮ੍ਹਾਂ ਕਰ ਲਓ ਆਦਿ ਆਦਿ। ਇਹ ਕਹਿ ਕੇ ਆਪਣੇ ਕੁੜਮ ਪਰਮਾਨੰਦ ਦੇ ਘਰ ਆ ਬੈਠੇ। ਭਾਈ ਬਾਲਾ ਜੀ ਇਸ ਤਰ੍ਹਾਂ ਸਰਵਣ ਕਰਾ ਰਹੇ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਨਮ ਕਥਾ ਅਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਭਾਈ ਬਾਲਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਇੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਸੰਗ ਇਹ ਸਮਾਪਤ ਹੁੰਦਾ ਹੈ ਤੇ ਜੋ ਅਗਲਾ ਪ੍ਰਸੰਗ ਹੈ ਕਿ ਲੇਖੇ ਵਿੱਚ ਵਾਧਾ ਕਿਵੇਂ ਹੋਵੇਗਾ, ਉਹ ਪ੍ਰਸੰਗ ਮੈਂ ਆਪ ਜੀ ਦੇ ਚਰਨਾਂ ਵਿੱਚ ਭਰੇ ਦੀਵਾਨ ਵਿੱਚ ਕੱਲ੍ਹ ਨੂੰ ਰੱਖਾਂਗਾ, ਸਰਵਣ ਕਰਾਵਾਂਗਾ। ਇੱਥੇ ਹੀ ਭਾਈ ਬਾਲਾ ਜੀ ਨੇ ਭੁੱਲਾਂ ਚੁੱਕਾਂ ਦੀ ਖਿਮਾ ਮੰਗ ਲਈ ਤੇ ਆਪਾਂ ਵੀ ਭੁੱਲਾਂ ਚੁੱਕਾਂ ਦੀ ਸਭ ਸੰਗਤਾਂ ਪਾਸੋਂ ਖਿਮਾ ਮੰਗਦੇ ਹਾਂ। ਸਤਿਗੁਰੂ ਜੀ ਰਹਿਮਤ ਕਰਨ, ਇਸੇ ਤਰ੍ਹਾਂ ਆਪਣੇ ਗੁਣ ਆਪ ਹੀ ਗਵਾ ਲੈਣ। ਨਾਚੀਜ਼ ਬੰਦਾ ਕੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਰਗੁਣ ਸਰੂਪ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਣਾਂ ਨੂੰ ਕੀ ਗਾ ਸਕਦਾ ਹੈ। ਸੋ ਸਤਿਗੁਰੂ ਜੀ ਰਹਿਮਤ ਕਰਨ ਕਿ ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਬਣੇ ਰਹੋ ਚੈਨਲ ਦੇ ਨਾਲ, ਇਸੇ ਤਰ੍ਹਾਂ ਲਗਾਤਾਰ ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਨਮ ਕਥਾ ਜਾਰੀ ਰਹੇਗੀ। ਸਮੇਂ ਨਾਲ ਆਪਾਂ ਸਰਵਣ ਕਰਦੇ ਰਹਾਂਗੇ। ਭੁੱਲਾਂ ਚੁੱਕਾਂ ਦੀ।